ਉੱਥੇ ਕੌਣ ਪਛਾਣਦਾ ਸੀਗਾ ਸਾਹਿਬ ਵੀ ਕੌਣ ਮੁੰਡੀਆਂ ਜੀ ਹੈ? ਮੈਂ ਤਾਂ ਆਪ ਇੱਥੇ ਮੁੰਡੀਆਂ ਸਾਹਿਬ ਨੂੰ ਮੇਰੀ ਮੁਲਾਕਾਤ ਨਹੀਂ ਹੋਈ, ਸ਼ਾਇਦ ਸਾਹਮਣੇ ਆ ਜਾਣ, ਮੈਂ ਵੀ ਗੁਸਤਾਖੀ ਕਰ ਦਿਆਂ। ਸੌਰੀ, ਮੈਂ ਦੇਖੋ ਸਾਹਿਬ, ਮੈਂ ਕਿਉਂ ਵੈਸੇ ਮੈਂ ਤਾਂ ਆਂਦਾ ਸਿਟਿੰਗ ਔਨ the periphery, ਮੇਰੀ ਮੁਲਾਕਾਤ ਨਹੀਂ ਸਾਹਿਬ। ਮੈਂ ਤਾਂ ਇਸੇ ਕਰਕੇ ਆਉਣ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਮੁੰਡੀਆਂ ਸਾਹਿਬ ਕਾਹਦੇ ਮੰਤਰੀ ਹੈ, ਕਿਉਂ ਭੇਜੀ ਹੈ। ਸੌਰੀ, ਮੇਰੇ ਚ ਕੋਈ ਘਮੰਡ ਕੋਣ ਨਹੀਂ ਸਾਹਿਬ, ਮੈਂ ਤਾਂ ਬੜਾ ਇੱਕ ਨਿਮਾਣਾ ਜਿਹਾ ਆਦਮੀ ਆ ਆਪਦੀ ਸਭ ਕੋਈ ਇਸਕੇ ਮਾਂ ਬੋਲੀ ਕਿੱਥੇ ਆ ਗਈ ਸਾਹਿਬ ਤਾਂ ਆਪਕੋ ਸਮਝ ਨਹੀਂ ਆਤੀ ਕਿ ਹੁਣ ਇਸ ਹੈ। ਮੈਂ ਜਿਹੜੀ ਗੱਲ ਕਹੀ ਹੈ ਨਾ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕੰਟਰੋਵਰਸੀ ਕ੍ਰੀਏਟ ਕਰਨ ਦੀ ਆਦਤ ਹੈ ਸਾਹਿਬ। ਹੁਣ ਕਿਸੇ ਨੇ ਆਹ ਗੱਲ ਨਹੀਂ ਕਹਿਣੀ ਵੀ ਆਹ ਦੱਸੋ 50,000 ਕਾਹਦੇ ਮੰਗੀ ਜਾਂਦੇ ਹੋ। ਹੁਣ ਆਓ ਜੀ ਬਾਈ ਸਾਡੀ ਤਾਂ ਬੇਇੱਜ਼ਤੀ ਕਰਤੀ, ਤੇ ਬੇਇੱਜ਼ਤੀ ਕਰਾਉਣ ਵਾਲੇ ਲੱਛਣ ਕਰੋਗੇ ਤੁਸੀਂ? ਜਾ ਕੇ ਪ੍ਰਪੋਜ਼ਲ ਲੈ ਕੇ ਜਾਓ ਸਾਹਿਬ। ਪ੍ਰਧਾਨ ਮੰਤਰੀ ਨਾਲ ਗੱਲ ਕਰੀ ਜਾਂਦੇ ਹੋ, ਕੋਈ ਜਵਾਕਾਂ ਨਾਲ ਗੱਲ ਕਰੀ ਜਾਂਦੇ, ਬੇਵਕੂਫ ਬਣਾਈ ਜਾਂਦੇ। ਮੁੰਡੀਆਂ ਸਾਹਿਬ ਮੇਰੇ ਖਿਆਲ ਕਹਿ ਰਹੇ ਸੀ 20,000 ਦਾ ਕਰੋੜ ਤੇ ਬੜੇ ਭਾਵੁਕ ਹੋਏ ਖੜੇ ਵੀ ਸਾਡੀ ਬੇਇੱਜ਼ਤੀ ਕਰਤੀ ਜੀ। 20,000 ਕਰੋੜ ਕਿਹਾ ਸੀਗਾ ਤੇ ਚੀਫ ਸੈਕਟਰੀ ਸਾਹਿਬ ਪਹਿਲਾਂ ਤਾਂ ਘਰੇ ਬੈਠ ਕੇ ਫੈਸਲਾ ਕਰਨ ਵੀ ਕੈਪ ਸਿਨਹਾ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਵਜਨ ਹੈ ਜਾਂ ਮੁੰਡੀਆਂ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਕੋਈ ਹੈ। 7000 ਕਰੋੜ ਰੁਪਇਆ ਤਾਂ ਕੋਈ ਖਾਤਾ ਹੀ ਨਹੀਂ ਸਾਹਿਬ, ਕਿਸ ਪਾਸੇ ਗੱਲ ਕਰ ਰਹੇ? They are non serious. ਪਰ ਆ ਜਿਹੜੀ GST ਵਾਲੀ ਸਲੈਬ ਬਣੀ ਹੈ ਨਾ ਸਭ, ਸਾਰੇ ਹਿੰਦੁਸਤਾਨ ਵਾਸਤੇ ਬਣੀ, ਪੰਜਾਬ ਵਾਸਤੇ ਨਹੀਂ ਬਣੀ। ਲੋਕਾਂ ਨੂੰ ਭਰਮ ਵਿਤਕਰਾ ਹੋ ਰਿਹਾ ਜੀ ਪੰਜਾਬ ਦੇ ਨਾਲ, ਬੜਾ ਮਾੜਾ ਹੋ ਰਿਹਾ ਜੀ ਪੰਜਾਬ ਦੇ ਨਾਲ, ਤਾਂ ਇਹਨਾਂ ਨੇ ਬੜਾ ਮਤਰੇਈ ਮਾਂ ਵਾਲਾ ਵਿਵਹਾਰ। ਮੈਂ ਕਾਂਗਰਸੀਆਂ ਤੇ ਵੀ ਆਉਂਗਾ, ਉਹ ਕੱਲ ਬਿਆਨ ਉਹਨਾਂ ਦੇ ਸੀਗੇ, ਮਤਰੇਈ ਮਾਂ ਵਾਲਾ ਪ੍ਰਧਾਨ ਜੀ ਬੋਲ ਰਹੇ ਸੀਗੇ, ਸਾਡੇ ਨਾਲ ਤਾਂ ਸਟੈਪ ਮਦਰਲੀ ਟ੍ਰੀਟਮੈਂਟ ਹੋ ਰਹੀ ਹੈ ਸਾਹਿਬ। ਚੀਮਾ ਸਾਹਿਬ ਜਿਹੜੇ ਹੁਣ ਬਿਆਨ ਦੇ ਰਹੇ, Cheema Sahib has not even mentioned once. Bhagwant Mann ji ਨੇ ਚਿੱਠੀ ਪਾਤੀ, ਉਹਦੇ ਬਾਅਦ ਬਿਮਾਰੀ ਕੰਬਲ ਲੈ ਕੇ ਤੇ ਜਾ ਕੇ ਹਸਪਤਾਲ 'ਚ ਪੈ ਗਏ ਵੀ ਕਿਹੜੇ ਮੂੰਹ ਨਾਲ ਮੈਂ ਜਾਊਂਗਾ ਪ੍ਰਧਾਨ ਮੰਤਰੀ ਕੋਲ, ਵੀ ਆ ਤੁਸੀਂ ਆਹ ਅੰਕੜਾ ਦੱਸੋ ਤੁਸੀਂ ਕਿੱਥੋਂ ਕੱਢ ਕੇ ਲੈ ਗਏ ਹੋ 50। ਮੈਂ ਨਹੀਂ ਸਮਝਦਾ ਵੀ ਕੱਲ ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨੇ ਉੱਥੇ ਰੱਖਿਆ ਵੀ ਸਾਡੇ 50,000 ਕਰੋੜ ਦਾ ਹਿਸਾਬ ਤਾਂ ਦਿਓ ਜੀ। ਨਾਲ ਉਹਨਾਂ ਦੇ ਉਹ ਸੀਗੇ ਸੈਕਟਰੀ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਮਿਸ਼ਰਾ ਜੀ ਨੇ ਕਹਿਣਾ ਸੀ ਬਾਹਰ ਆਓ ਆਪ, ਆਪਕੀ ਡਿਗਰੀ ਦੇਖਤੇ। ਉਹਦੇ ਬਾਅਦ ਵਿਤਕਰੇ ਵਾਲੀ ਨਹੀਂ ਸਭ ਮਜ਼ਾਕ ਨਹੀਂ ਹੈ, ਬੜੇ ਪ੍ਰੈਕਟੀਕਲ ਗੱਲਾਂ ਸਭ। ਬੰਦੇ ਹੀ ਬੈਠੇ ਹੋਏ ਤਾਂ ਬੰਦੇ ਨੇ ਸਭ, ਬੜੇ ਸਮਝਦਾਰ ਬੰਦੇ, ਇਸ ਕਰਕੇ ਮੈਂ ਕਹਿ ਰਿਹਾ ਵਿਤਕਰਾ ਹੁੰਦਾ ਸਭ। ਜਿੱਥੇ ਬੀਜੇਪੀ ਨੂੰ ਮਤਲਬ ਹੁੰਦਾ ਸਰਕਾਰ ਨੂੰ ਆਪਣੇ ਮਤਲਬ ਨਾਲ ਕਰਦੀ। ਅੱਜ ਦੇ ਦਿਨ ਪ੍ਰੈਜ਼ੈਂਟ ਕੀ ਹੈ, what is national flavour today? ਜਿੱਥੇ ਜਾ ਕੇ ਗੱਲ ਕਰ ਲਓ, ਹਰੇਕ ਥੜੇ ਦੇ ਉੱਤੇ ਪਿੰਡ ਦੇ ਅੰਦਰ ਗੱਲ ਹੋਊਗੀ ਬਿਹਾਰ ਦਾ ਇਲੈਕਸ਼ਨ ਆ ਰਿਹਾ, ਬੜਾ ਜੀ ਉੱਥੇ ਹੈ ਫਸੇ ਪਏ ਹੈ ਜੀ, ਇਹ ਹੈ ਜੀ, ਉੱਥੇ ਪਤਾ ਨਹੀਂ ਸਿੱਟੀ ਜਾਂਦੇ ਹੈ, ਪੈਕੇਜ ਸਿੱਟ ਰਿਹਾ, ਇਹ ਸਿੱਟ ਰਿਹਾ। ਹੁਣ ਤਾਂ ਇਲੈਕਸ਼ਨ ਆਏ ਖੜੇ ਸਿਰ ਤੇ, ਹੋਰ ਡੇਢ ਮੇਰੇ ਖਿਆਲ ਕਿਸੇ ਦਿਨ ਵੀ ਕੋਡ ਆਫ ਕੰਡਕਟ ਲੱਗ ਜਾਣਾ, ਅਕਤੂਬਰ ਚ ਲੱਗ ਜਾਣਾ ਮੇਰੇ ਖਿਆਲ ਕੋਡ ਆਫ ਕੰਡਕਟ, ਹੋਰ 20 15 10 15 ਦਿਨਾਂ ਨੂੰ। ਮੇਰੇ ਕੋਲ 2019 ਤੋਂ ਲੈ ਕੇ 2025 ਤਾਈਂ ਦੇ ਬਿਹਾਰ 'ਚ ਹਰ ਸਾਲ ਫਲੱਡ ਆਉਂਦੇ ਸਨ। ਬਿਹਾਰ ਦੀ ਪਾਪੂਲੇਸ਼ਨ 13 ਕਰੋੜ ਹੈ, ਆਪਾਂ ਤਾਂ 3 ਕਰੋੜ ਆ, 13 ਕਰੋੜ ਹੈ ਆਪਣਾ। ਤਕਰੀਬਨ ਧਰਤੀ ਟੋਟਲ ਆਪਣੇ ਕੋਲ 50,000 ਸਕੁਅਰ ਕਿਲੋਮੀਟਰ ਹੈ, ਉੱਥੇ ਕਰੀਬਨ 1 ਲੱਖ ਸਕੁਅਰ ਕਿਲੋਮੀਟਰ ਧਰਤੀ ਹੈ। ਤੇ ਹਰ ਸਾਲ ਉੱਥੇ ਜਦੋਂ ਪਾਣੀ ਬਹਿੰਦਾ, ਪਿੰਡਾਂ ਦੇ ਪਿੰਡ ਉਜੜਦੇ ਸਾਹਿਬ। ਦੇਖੋ, ਪਿੰਡ ਤਾਂ ਇੱਕ ਉਜੜਿਆ ਮਾੜਾ ਸਾਹਿਬ, ਘਰ ਇੱਕ ਟੁੱਟਿਆ ਮਾੜਾ। ਕਿਸੇ ਦਾ ਦਰਦ ਆਪਾਂ ਕੰਪੇਅਰ ਕਰੀਏ ਹਰੇਕ ਦਾ, ਜਿਹਨੂੰ ਜਿਹਨੂੰ ਲੱਗਦਾ ਨਾ ਜੋ ਤਨ ਲਾਗੇ ਸੋ ਤਨ ਜਾਣੇ, ਉਹ ਆਪਣੀ ਸਮਝ ਆਪਣੀ। ਪਰ ਕਿਉਂਕਿ ਆ ਗੱਲ ਬਾਰ-ਬਾਰ ਆ ਜਾਂਦੀ ਹੈ ਵਿਤਕਰੇ ਦੀ, ਮੈਂ ਕੰਪੈਰੀਜ਼ਨ ਨਹੀਂ ਕਰਨਾ ਚਾਹੁੰਦਾ ਵੀ ਸਾਡੇ ਹੜ ਜ਼ਿਆਦਾ ਆਇਆ, ਉਹਨਾਂ ਦੇ ਘੱਟ ਆਇਆ ਜੋ ਕਰਕੇ, ਪਰ ਵਿਤਕਰੇ ਵਾਲੀ ਗੱਲ ਹੈ। ਆਹ ਦੇਖ ਲਓ ਸਾਹਿਬ, ਐਸਡੀਆਰਐਫ ਤੇ ਐਨਡੀਆਰਐਫ ਦਾ ਜਿਹੜਾ ਟੋਟਲ ਸੈਂਟਰਲ ਗਵਰਨਮੈਂਟ ਦੀ ਕੰਟਰੀਬਿਊਸ਼ਨ ਉੱਥੇ ਪਿਛਲੇ 6 5 6 ਸਾਲ 19 20 ਚ 1500 ਕਰੋੜ ਰੁਪਏ, 1584 ਕਰੋੜ ਰੁਪਏ। ਮੈਂ ਫਿਗਰ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦੂੰਗਾ। 20 21 ਦੇ ਵਿੱਚ 2300 ਕਰੋੜ ਰੁਪਏ, 21 22 ਦੇ ਅੰਦਰ 2100 ਕਰੋੜ ਰੁਪਏ, 22 23 ਦੇ ਅੰਦਰ 1199 ਕਰੋੜ ਰੁਪਏ, 23 24 ਦੇ ਅੰਦਰ 1200 ਕਰੋੜ ਰੁਪਏ ਤੇ 24 25 ਦੇ ਅੰਦਰ 1311 ਕਰੋੜ ਰੁਪਏ ਸਾਹਿਬ। ਕਿੱਥੇ ਵਿਤਕਰਾ ਇਹਦੇ ਚ? ਕੌਣ ਦੱਸੂਗਾ ਕਿੱਥੇ ਵਿਤਕਰਾ ਸਾਹਿਬ? ਐਵੇਂ ਇੱਥੇ ਭਰਮ ਫੈਲਾ ਰਹੇ ਆ ਜਿਹੜੇ। ਹੁਣ ਅੱਗੇ ਦੀ ਗੱਲ ਕਰੀਏ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ, ਆਹ ਤਾਂ ਡਰਾਮੇਬਾਜ਼ੀ, ਰਾਜਨੀਤੀ। ਮੈਂ ਨਹੀਂ ਚਾਹੁੰਦਾ ਡਿਊਰਿੰਗ ਇਸ ਕੈਂਪੇਨ ਦੇ ਦੌਰਾਨ ਕਿਤੇ ਆਹ ਗੱਲ ਹੁੰਦੀਆਂ ਵੀ ਇਸ 'ਤੇ ਆਪਾਂ ਰਾਜਨੀਤੀ ਨਾ ਕਰੀਏ। ਮੈਂ ਹਰੇਕ ਤੇ ਕਿਹਾ ਵੀ ਮੈਂ ਸਿਰਫ ਪਹਿਲੇ ਦਿਨ ਜਦੋਂ ਦੌਰਾ ਕਰਕੇ ਆਇਆ ਸੀਗਾ ਉੱਥੇ ਅਜਨਾਲੇ ਵਾਲੇ ਇਲਾਕੇ 'ਚ, ਮੈਂ ਇਹ ਕਿਹਾ ਸੀ, ਮੁੱਖ ਮੰਤਰੀ ਸਾਹਿਬ, ਆਪਣੀ ਜ਼ਿੰਮੇਵਾਰੀ ਸਮਝੋ। As a chief minister or chief minister of Punjab, ਬਹੁਤ ਵਾਹਿਗੁਰੂ ਦੀ ਮਿਹਰ ਤੁਹਾਡੇ ਤੇ ਹੋਈ ਹੈ, ਉਹ ਜ਼ਿੰਮੇਵਾਰੀ ਨੂੰ ਸਮਝ ਕੇ ਜੋ ਕੁਝ ਬਣਦਾ ਉਹ ਕਰੋ, ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ। ਪਰ ਇਹਨਾਂ ਨੇ ਜ਼ਿੰਮੇਵਾਰੀ ਤਾਂ ਕੀ ਸਮਝ ਨਹੀਂ ਸੀ, ਇਹਨਾਂ ਨੇ ਆ ਚਿੱਠੀ ਕੱਢਤੀ 50,000 ਕਰੋੜ ਵਾਲੀ। It only shows total lack of seriousness. ਮਜ਼ਾਕ ਬਣਾਤਾ। ਜਿਹੜੇ ਕਿਤੇ ਅਫਸਰ ਨੇ ਉਹ ਚਿੱਠੀ ਪੜ੍ਹੀ ਹੈ, ਚਲਾ ਕੇ ਮਾਰੀ ਹੋਣੀ ਇਹਨੂੰ ਬਾਹਰ ਸਿੱਟੋ, ਕਹਿੰਦੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਰੱਖਣ ਵਾਲੀ ਚਿੱਠੀ ਹੈ ਨਹੀਂ, ਕਿਸ ਕਿਸਮ ਦੀ ਚਿੱਠੀ ਇਹਨਾਂ ਨੇ ਬਣਾ ਕੇ ਭੇਜੀ ਹੈ। They will be answering for this. But ਜਿਹੜੇ ਅੱਜ ਇਹ ਕਹਿ ਰਹੇ ਹੈ, ਮੈਂ ਹੁਣੇ ਸੁਣ ਰਿਹਾ ਸੀ, ਉਹਦੇ ਤੇ ਆਉਂਗਾ ਬਿਆਨ, ਜਿਹੜੇ ਚੀਮਾ ਸਾਹਿਬ ਦੇ ਬਿਆਨ ਵੀ ਆਏ ਹੈ ਤੇ ਸ਼੍ਰੀਮਾਨ ਅਰੋੜਾ ਸਾਹਿਬ ਦੇ ਬਿਆਨ ਆਏ ਹੈ ਐਸਡੀਆਰਐਫ ਨੂੰ ਲੈ ਕੇ, ਮੇਰੇ ਕੋਲ ਆ ਵਿਦ ਪ੍ਰੂਫ ਹੈ ਸਾਹਿਬ। ਇਰੀਗੇਸ਼ਨ ਮੰਤਰੀ ਵਿਜੇ ਗੋਇਲ ਸਾਹਿਬ ਦੀ ਸਟੇਟਮੈਂਟ ਹੈ। "Punjab fully prepared to tackle flood emergencies, says Water Resource Minister Barinder Goyal ji." ਕੀ ਕਹਿ ਰਹੇ ਬਰਿੰਦਰ ਗੋਇਲ ਜੀ? ਕਹਿੰਦੇ ਹੈ, Water Resources Minister Barinder Goyal on Monday asserted that state government has put in place foolproof arrangements Foolproof arrangements of effectively manage any potential flood like situation. ਆ ਫੂਲ ਪ੍ਰੂਫ ਹੈ ਸਾਹਿਬ। ਉਹਦੇ ਵਿੱਚ ਵੇਰਵਾ ਕਿਹਦਾ ਪਾ ਰਹੇ ਹੈ? Where he informed that over rupees 230 crore have been spent on flood prevention measures. ਯਾਦ ਕਰੋ ਸਾਹਿਬ, 230 ਕਰੋੜ ਰੁਪਏ ਐਸਡੀਆਰਐਫ ਦੀ ਪਹਿਲੀ ਇੰਸਟਾਲਮੈਂਟ ਆਈ ਸੀ। ਕੇਂਦਰ ਸਰਕਾਰ ਨੇ 230 ਕਰੋੜ ਰੁਪਏ ਇਹਨਾਂ ਨੂੰ ਰਿਲੀਜ਼ ਕੀਤੇ। ਉਹ ਗੋਇਲ ਸਾਹਿਬ ਕਹਿ ਰਹੇ ਵੀ ਅਸੀਂ ਲਾ ਤੇ ਲਾ ਕਾਹਦੇ ਦਿੱਤੇ ਔਨ ਉਹਨਾਂ ਦੀ ਮੈਂ ਸਟੇਟਮੈਂਟ ਕੋ ਤਾਂ ਸਟੇਟਮੈਂਟ ਵੀਡੀਓ ਸੁਣਾ ਦੇਣਾ, ਜਿਹੜੇ ਅਸੈਂਬਲੀ 'ਚ ਖੜ ਕੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਬੰਨ ਬਣਾ ਤੇ ਇੰਨੀ ਬੋਰੀਆਂ ਭਰ ਕੇ ਰੱਖਤੀ ਕਿ ਉਹਨਾਂ ਨਵਾਂ ਨਮ ਕੱਢਿਆ ਸੀ, ਐਤਕੀ ਅਸੀਂ ਜੰਬੋ ਬੈਗਸ ਲੈ ਕੇ ਆਏ ਆ, ਉਸ 'ਚ ਇਕੱਠਾ ਹੀ ਕਿਤੇ ਢਹਿਣ ਹੀ ਨਹੀਂ ਦੇਣਾ ਸੀ ਤੇ ਉਹਦੇ 'ਚ ਅਸੀਂ ਆ ਲਾ ਦੇਂਗੇ। 640 ਕਰੋੜ ਰੁਪਏ ਦੀ ਟੋਟਲ ਐਤਕੀ ਐਨਡੀਆਰਐਫ, ਐਸਡੀਆਰਐਫ ਦੀ ਸੈਂਟਰਲ ਗਵਰਨਮੈਂਟ ਦੀ ਅਸਿਸਟੈਂਸ ਪੰਜਾਬ ਨੂੰ ਅਲਾਟ ਹੋਈ ਹੈ, ਜਿਹਦੇ ਵਿੱਚੋਂ ਆ ਪਹਿਲੀ ਇੰਸਟਾਲਮੈਂਟ ਉਹਨਾਂ ਨੂੰ ਆ ਗਈ ਸੀਗੀ। ਉਹਨੂੰ ਤਾਂ ਲਾਣ ਲੱਗੇ ਕਿਸੇ ਨੇ ਨਹੀਂ ਪੁੱਛਿਆ ਵੀ ਇਹਦੇ 'ਚ ਸਾਨੂੰ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਕਰਕੇ ਦਿਓ, ਤਾਂ ਲਾਈ ਬੈਠੇ ਆ। Because ਜਿਹੜੇ ਕੰਮ ਵਾਸਤੇ ਪੈਸੇ ਆਉਂਦੇ ਆ, this is to prevent flood। ਸਾਹਿਬ, ਮੇਰੀ ਗੋਇਲ ਸਾਹਿਬ ਨੂੰ ਜਾਂ ਗੋਇਲ ਸਾਹਿਬ ਦਾ ਤੇ ਮੈਂ ਕਿਉਂ ਕਿਸੇ ਦੇ ਬੋਝ ਸਿੱਟਾਂ ਸਾਹਿਬ, ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ ਜੀ, 230 ਕਰੋੜ ਰੁਪਏ ਲੱਗੇ ਹੈ, ਜਿਹੜੇ ਬੰਨ ਮਜ਼ਬੂਤ ਕੀਤੇ ਉਹਨਾਂ ਦਾ ਵੇਰਵਾ ਦੇ ਦਿਓ, ਕਿਹੜੇ ਬੰਨ ਕੀਤੇ ਹੈ ਮਜ਼ਬੂਤ ਕੀਤੇ ਹੈ? ਤੇ ਮੈਂ ਤੁਹਾਨੂੰ 10 ਦਿਖਾ ਦੇਣਾ, ਜਿਹੜੇ ਟੁੱਟੇ ਉੱਥੇ ਦੱਸ ਦਿਓ ਪੈਸੇ ਕਿੰਨੇ ਲੱਗੇ। ਜਦੋਂ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹ ਦਿਨ ਮੈਂ ਸਪੈਸੀਫਿਕਲੀ ਇਹ ਸਵਾਲ ਪੁੱਛਿਆ ਸੀ। ਉੱਥੇ ਘੋਨੇ ਵਾਲਾ ਇੱਕ ਲੋਕੇਸ਼ਨ ਹੈ ਸਾਹਿਬ, ਜਿੱਥੇ ਕਿਸਾਨਾਂ ਨੇ ਦੱਸਿਆ ਵੀ ਆ ਇੱਥੋਂ ਮਾਈਨਿੰਗ ਕਰ ਕਰਕੇ ਲੈ ਗਏ ਜੀ ਕੱਢ ਕੇ, ਆ ਤੁਸੀਂ ਬੰਨ ਸਾਰਾ ਇਸ ਕਰਕੇ ਢਹਿ ਗਿਆ। ਤੇ ਮੈਂ ਜਿਹੜੇ ਅਫਸਰ ਸਾਹਿਬ ਖੜੇ ਸੀ, ਨਾਮ ਕਿਉਂ ਲਓ, ਡੈਜ਼ਿਗਨੇਸ਼ਨ ਕਿਉਂ ਲਓ, ਵਿਚਾਰੇ ਉਹਦਾ ਆਪਣਾ ਜੌਬ ਕਰ ਰਹੇ ਸੀ, ਉਹ ਨਕਸ਼ਾ ਦਿਖਾ ਰਹੇ ਸੀ ਸ਼ਿਵਰਾਜ ਗੋਇਲ ਜੀ। ਮੈਂ ਕਿਹਾ ਛੱਡੋ ਸਾਹਿਬ, ਮੈਨੂੰ ਆਹ ਦੱਸਿਓ ਅਫਸਰ ਸਾਹਿਬ ਵੀ ਇਹ ਤੁਸੀਂ ਇਹਦੀ ਰਿਪੇਅਰ ਕਦੋਂ ਕੀਤੀ ਸੀ? ਉਹ ਹੇਠਾਂ ਝਾਕਣ ਲੱਗੇ। ਮੈਂ ਕਿਹਾ ਦੱਸੋ। ਕਹਿੰਦੇ ਮੈਨੂੰ ਤਾਂ ਯਾਦ ਨਹੀਂ ਇਹਦੀ ਕਦੋਂ ਹੋਈ ਸੀ ਇਹਦੀ ਰਿਪੇਅਰ, ਮਤਲਬ ਨਹੀਂ ਹੋਈ ਜੀ ਕੋਈ। ਉੱਥੇ 8 ਥਾਂ ਟੁੱਟੀ ਹੈ ਸਾਹਿਬ, ਦਰਿਆ ਦੇ ਪਿੰਡਾਂ 'ਚ 8 ਥਾਂ, ਕਿਤੇ ਕੋਈ ਦਵਾਨੀ ਦਾ ਪੈਸਾ ਨਹੀਂ ਲੱਗਿਆ। ਸਵਾਲ ਹਾਂਜੀ, ਘੋਨੇਵਾਲ ਜਗ੍ਹਾ ਹੈ ਜੀ ਅਜਨਾਲਾ ਦੇ ਅੰਦਰ, ਜਿੱਥੋਂ ਅੱਗੇ ਰਮਦਾਸ ਵਾਲੀ ਸਾਰੀ ਸੜਕ ਬੰਦ ਹੋਈ।